ਬਟਿੰਡਾ ਦੀ ਸਮੂਚੀ ਪ੍ਰੈਸ ਸੋਸ਼ਲ ਮੀਡੀਆ ਪ੍ਰਿੰਟ ਮੀਡੀਆ ਇਲੈਕਟ੍ਰੋਨਿਕਸ ਮੀਡੀਆ ਦਾ ਤੈਲ ਦਿਨੋਂ ਤਲਵਾਨ ਕਰਦਾ ਤੇ ਤੁਹਾਨੂੰ ਸੌਰੀ ਫੀਲ ਕਰਦਾ ਕਿ ਅਸੀਂ ਪ੍ਰੈਸ ਕਾਨਫਰੰਸ ਕਰਨ ਦੇ ਵਿੱਚ ਥੋੜਾ ਜਿਹਾ ਲੇਟ ਹੋਏ ਆ ਤੇ ਇਹ ਜਿਹੜੀ ਪ੍ਰੈਸ ਹੈ ਇਹ ਡੈਮੋਕ੍ਰੇਸੀ ਦਾ ਚੌਥਾ ਪਿੱਲਰ ਹੈ ਜਿਨ੍ਹਾਂ ਨੇ ਅੱਜ ਤੱਕ ਸਾਰਾ ਕੁਝ ਸਿਸਟਮ ਨੂੰ ਠੀਕ ਕਰਕੇ ਰੱਖਿਆ ਪਮਪੰਜਾਂ ਕੋਈਆਂ ਨਹੀਂ ਹੁੰਦੀਆਂ ਤੇ ਫਿਰ ਮੈਂ ਸਾਰੀ ਪ੍ਰੈਸ ਨੂੰ ਫਤੇ ਬੁਲਾਉਣਾ ਵਾਹਿਗੁਰੂ ਜੀ ਕਾ ਕਲਸਾ ਵਾਹਿਗੁਰੂ ਜੀ ਫਤੇ ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਫਤੇ ਵੱਲੋਂ ਸਮੁੱਚੀ ਪਾਰਟੀ ਵੱਲੋਂ ਤੇ ਸਾਡੇ ਵਕੀਲ ਐ ਲਖਣਪਾਲ ਜੀ ਜੋ ਸਾਡੇ ਨਾਲ ਇੰਡੀਆ ਦੇ ਪ੍ਰੈਜ਼ੀਡੈਂਟ ਨੂੰ ਮਿਲਣ ਗਏ ਸੀ। ਅਤਲਾ ਸਾਹਿਬ ਜੋ ਸਾਡੀ ਪਾਰਟੀ ਦੇ ਜਨਰਲ ਸੈਕਟੀ ਹੈ ਇਹ ਵੀ ਇੰਡੀਆ ਦੇ ਪ੍ਰੈਜ਼ੀਡੈਂਟ ਨੂੰ ਮਿਲਣ ਗਏ ਸੀ। ਜੈ ਸਿੰਘ ਜੀ ਇਹ ਵੀ ਸਾਡੇ ਨਾਲ ਇੰਡੀਆ ਦੇ ਪ੍ਰੈਜ਼ੀਡੈਂਟ ਨੂੰ ਮਿਲਣ ਗਏ ਸੀ। ਤੇ ਸਾਡੇ ਨਾਲ ਜਗਦੇਵ ਸਿੰਘ ਜੀ ਰਾਏਪੁਰਪੁਰਜੀ ਸਾਹਿਬ ਇਹ ਵੀ ਇੰਡੀਆ ਦੇ ਪ੍ਰੈਜ਼ੀਡੈਂਟ ਨੂੰ ਇੱਕ ਵਕਤ ਮਿਲਣ ਗਏ ਸੀ। ਤੇ ਇਸ ਟਾਈਮ ਬਾਬਾ ਸਤਨਾਮ ਸਿੰਘ ਜੀ ਜੋ ਸਾਡੇ ਧਾਰਮਿਕ ਮੰਡਲ ਦੇ ਪ੍ਰਧਾਨ ਹੈ ਉਹ ਵੀ ਸਾਡੇ ਨਾਲ ਮੌਜੂਦ ਹੈ ਤੇ ਜਸਵੰਤ ਸਿੰਘ ਜੀ ਚੀਮਾ ਜੋ ਪਾਰਟੀ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ ਉਹ ਵੀ ਸਾਡੇ ਨਾਲ ਮੌਜੂਦ ਹੈ ਬੀਬੀ ਸਾਧਿਆ ਬੇਗਮ ਜੀ ਜੋ ਸਾਡੇ ਸੀਨੀਅਰ ਆਗੂ ਨੇ ਬੀਬੀਆਂ ਦੇ ਉਹ ਵੀ ਸਾਡੇ ਨਾਲ ਹਾਜ਼ਰ ਹੈ ਤੇ ਬਾਬਾ ਲੱਛਾ ਸਿੰਘ ਜੀ ਲਿੰਗ ਸਿੰਘ ਤੇ ਅਮਰਪਾਲ ਸਿੰਘ ਜੀ ਅੱਜ ਅਸੀਂ ਇੱਕ ਮੁੱਦੇ ਤੇ ਗੱਲ ਕਰਨਾ ਚਾਹੁੰਦੇ ਆ ਕਿ ਭਾਈ ਅਮਰਤਪਾਲ ਸਿੰਘ ਜੋ ਮੈਂਬਰ ਆਫ ਪਾਰਲੀਮੈਂਟ ਖਡੂਰ ਸਾਹਿਬ ਤੋਂ ਯਾਦ ਤੌਰ ਤੇ ਬਣੇ ਆ ਉਹਨਾਂ ਦਾ ਬੁਨਿਆਦੀ ਤੇ ਜਮਹੂਰੀ ਹੱਕ ਹੈ ਕਿ ਜਿਹੜੀ ਉਹਨਾਂ ਤੇ ਐਨਐਸਐਲਾਈਸੀ ਗੈਰਕਾਨੂੰਨੀ ਢੰਗ ਦੇ ਨਾਲ ਤੇ ਉਹਨਾਂ ਦੇ ਸਾਥੀਆਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਸੀਗਾ ਉਹ 197000 ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਨਾਲ ਜੇਲ੍ਹ ਵਿੱਚ ਰਹਿ ਕੇ ਨਾ ਉਹਨਾਂ ਨੇ ਪਿੰਡ ਦਾ ਪ੍ਰਚਾਰ ਆਪ ਆ ਕੇ ਕੀਤਾ ਹੈ ਨਾ ਉਹਨਾਂ ਨੇ ਕਿਸੇ ਰੈਲੀ ਨੂੰ ਸੰਬੋਧਨ ਕੀਤਾ ਹੈ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕ ਕੇ ਰੱਖਿਆ ਪਹਿਲਾਂ ਗੈਰਕਾਨੂੰਨੀ ਕੰਮ ਸੀ ਉਹਨੂੰ ਜੇਲ੍ਹ 'ਚ ਡੱਕਣਾ ਨਹੀਂ ਚਾਹੀਦਾ ਸੀ ਉਹਨੂੰ ਚੋਣ ਪ੍ਰਚਾਰ ਲਈ ਮੌਕਾ ਦੇਣਾ ਚਾਹੀਦਾ ਸੀਗਾ ਉਹ ਮੈਂਬਰ ਪਾਰਲੀਮੈਂਟ ਬਣ ਗਏ ਨੇ ਤੇ ਉਹਨਾਂ ਨੂੰ ਤੁਰੰਤ ਆਪਣਾ ਰਿਹਾ ਕਰਕੇ ਉਨ੍ਹਾਂ ਨੂੰ ਜੋ ਮੈਂਬਰ ਆਫ ਪਾਰਲੀਮੈਂਟ ਦੀ ਸੌਚ ਪਾਉਣੀ ਚਾਹੀਦੀ ਸੀ ਹੁਣ ਮੈਨੂੰ ਦੱਸੋ ਰੱਬ ਦੇ ਕਰ ਦੇਰਤਾ ਹੈਗਾ ਅੰਧੇਰ ਨਹੀਂ ਆ ਅਸੀਂ ਕਹਿੰਦੇ ਸੀ ਕਿ ਉਹਦੇ ਤੇ ਗੈਰਕਾਨੂੰਨੀ ਕੇਸ ਪਾਇਆ ਹੈ ਤੇ ਜਮਹੂਰੀਅਤ ਦਾ ਕਤਲ ਕੀਤਾ ਭਗਵੰਤ ਮਾਨ ਦੀ ਸਰਕਾਰ ਨੇ ਤੇ ਸੈਂਟਰ ਦੀ ਸਰਕਾਰ ਨੇ ਰਲ ਕੇ ਬੀਜੇਪੀ ਮਿਲ ਕੇ ਉਹਨਾਂ ਨੇ ਐਨਐਸਏ ਲਾਈ ਹੈ ਐਨਐਸਏ ਪੰਜਾਬ ਦੇ ਚੀਫ ਮਿਨਿਸਟਰ ਦੇ ਮਿਲੇ ਤੋਂ ਬਗੈਰ ਲੱਗ ਹੀ ਨਹੀਂ ਸਕਦੀਗੀ ਕੋਈ ਸਟੇਟ ਦੂਜੀ ਚਾਕੇ ਐਨਐਸਏ ਨਹੀਂ ਲਾ ਸਕਦਾ ਤੇ ਫੇਰ ਨਾਮਰਤਪਾਲ ਦੇ ਕੋਰੋਨਾ ਬੰਬ ਫੜਿਆ ਗਿਆ ਸੀ ਨਾ ਤੋਫੜੀ ਗਈ ਸੀ ਨਾ ਕੋਈ ਪਰਮਾਣੂ ਫੜਿਆ ਗਿਆ ਸੀ ਉਹਨੇ ਕਿਸੇ ਨੂੰ ਗੱਲ ਐਸੀ ਕੀਤੀ ਨਹੀਂ ਸੀ ਉਹ ਨਸ਼ੇ ਛਡਾਉਂਦਾ ਸੀ ਅੰਮ੍ਰਿਤ ਛਕਾਉਂਦਾ ਸੀ ਜੋ ਸਾਡੀ ਪਾਲਿਸੀ ਸੀ ਗੁਰੂ ਗੋਬਿੰਦ ਸਿੰਘ ਦਾ ਸਾਨਾ ਮਾਨ ਮੁਤਾਬਕ ਦੀ ਸੋਚ ਦਿੱਤਾ ਸੀ ਜਾਤ ਪਾਤ ਤੋਂ ਕੱਢਦਾ ਸੀ ਨਾ ਉਹਨੇ ਕਿਸੇ ਹਿੰਦੂ ਨੂੰ ਤੰਗ ਕੀਤਾ ਨਾ ਮੁਸਲਮਾਨ ਨੂੰ ਤੰਗ ਕੀਤਾ ਨਾ ਅਸਾਈ ਨੂੰ ਤੰਗ ਕੀਤਾ ਕਿਸੇ ਨੇ ਤੰਗ ਹੀ ਨਹੀਂ ਕੀਤਾ ਉਹਦੇ ਘਰੋਂ ਫੜੇ ਜ਼ਰੂਰ ਗਏ ਆ ਪੰਜ ਕਕਾਰ ਫੜੇ ਗਏ ਆ ਉਹ ਤਾਂ ਹਰੇਕ ਸਿੱਖ ਦੇ ਘਰੋਂ ਫੜੇ ਜਾਣੀ ਚਾਹੀਦੇ ਆ ਜੇ ਕਕਾਰ ਪੰਜ ਰੱਖਣੇ ਘਰ ਚੋਂ ਫੜੇ ਜਾਣਾ ਉਹ ਦੇਸ਼ਤਰ ਹੋਈ ਹੈ ਤਾਂ ਫੇਰ ਤਾਂ ਸਾਰੀ ਕੌਮ ਹੀ ਸਾਡੀ ਦੇਸ਼ਤਰ ਹੋਈ ਤੁਸੀਂ ਮੰਨਦੇ ਹੋ ਪਰ ਅਸੀਂ ਨਾ ਦੇਸ਼ਤਰ ਹੋਈਆਂ ਅਸੀਂ ਮਾਨਵਤਾਵਾਦੀਆਂ ਅੱਜ ਸਾਬਤ ਹੋ ਗਿਆ ਕੂੜਨ ਖੁੱਟੇ ਨਾਨਕਾ ਔਰ ਸੱਚ ਰਹੀ ਇੱਕ ਪਾਸੇ ਸਾਬਤ ਹੋ ਗਿਆ ਦਿੱਲੀ ਹਰ ਗਈ ਹੈ ਤੇ ਆਪਣਾ ਪੰਜਾਬ ਦਿੱਤ ਗਿਆ ਇੱਕ ਪਾਸੇ ਐਨਐਸਏ ਲਾਉਣ ਵਾਲੇ ਹਾਰਡਲਾਈਨ ਕਹਿਣ ਵਾਲੇ ਤੇ ਉਹਨੂੰ ਰੈਡੀਕਲ ਕਹਿਣ ਵਾਲੇ ਉਹ ਹਰ ਗਿਆ ਇਸ ਕਰਕੇ ਇਹ ਜਿੱਤ ਗਿਆ ਹੁਣ ਤੋਂ ਇਤੋਂ ਵੱਡਾ ਸਬੂਤ ਕੀ ਹੈ ਜੇ ਕਿਤੇ ਸੰਜੀਤ ਸਿੰਘ ਰਾਜ ਸਭਾ ਦਾ ਮੈਂਬਰ ਬਣ ਜਾਂਦਾ ਤੇ ਉਹਨੂੰ ਆਪਣੇ ਆਪ ਸੌਂਚ ਚ ਕਾਈ ਜਾਂਦੀ ਹੈ ਤੇ ਜੇ ਕੇਜਰੀਵਾਲ ਸਾਹਿਬ ਉਹ ਜੇਲ੍ਹ ਦੇ ਵਿੱਚ سنگੀਨ ਝੁਲਮਾ ਚ ਹੁੰਦੇ ਆ ਉਹ ਨਾ ਤਾਂ ਮੈਂਬਰ ਆਫ ਪਾਰਲੀਮੈਂਟ ਦੀ ਚੋਣ ਲੜ ਰਿਹਾ ਉਹ ਚੋਣ ਤਾਂ ਲੜ ਹੀ ਨਹੀਂ ਰਿਹਾ ਸੀਗਾ ਉਹ ਆਪਦੇ ਪਾਰਟੀ ਪ੍ਰਚਾਰ ਕਰ ਲਈ ਉਹਨੂੰ ਸਮਝ ਦੇਤਾ ਰਿਲੀਜ਼ ਕੀਤਾ ਤੇ ਭਾਈ ਅਮਰਤਪਾਲ ਨੂੰ ਰਿਲੀਜ਼ ਕਿਉਂ ਨਹੀਂ ਕੀਤਾ ਜਿਹੜਾ ਚੋਣ ਲੜ ਰਿਆ ਸੀ ਇਸ ਕਰਕੇ ਆਰਟੀਕਲ 75 ਦੇ ਮੁਤਾਬਕ ਸਾਡਾ ਰਾਈਟ ਬੰਦਾ ਹੈ ਕਿ ਇਹ ਸੌਂ ਦੇ ਵਿੱਚ ਉਹਨੂੰ ਸ਼ਾਮਲ ਕੀਤਾ ਜਾਵੇ ਇਹ ਸਾਡਾ ਜਮਹੂਰੀਅਤ ਹੱਕ ਹੈ ਇਸ ਕਰਕੇ ਇਹ ਜਮਹੂਰੀਅਤ ਹੱਕ ਦਾ ਪੂਰਾ ਜਨਾਜਾ ਇੰਡੀਅਨ ਸਟੇਟ ਕਰ ਰਹੀ ਹੈ ਜੇ ਦੂਜੇ ਪਾਸੇ ਵੇਖੋ ਜੇ ਅਰਨ ਜੇਤਲੀ ਜੋ ਨਹੀਂ ਰਹੇ ਉਹ ਉਸ ਅੰਮ੍ਰਿਤਸਰ ਤੋਂ ਹਰ ਜਾਂਦੇ ਆ ਤੇ ਉਹਨੂੰ ਖਜ਼ਾਨਾ ਵਜ਼ੀਰ ਬਣਾ ਦਿੱਤਾ ਜਾਂਦਾ ਹੈ ਇਹ ਕਿਹੜੇ ਕਾਨੂੰਨ ਦੀ ਗੱਲ ਹੈ ਇੱਕ ਚੁਣਿਆ ਹੋਇਆ ਐਮਪੀ ਉਹਨੂੰ ਚਾਹ ਚ ਕਰਨ ਦਾ ਮੌਕਾ ਨਹੀਂ ਦਿੱਤਾ ਇੱਕ ਰਵਨੀਤ ਮਿੱਟੂ ਉਹ ਲੁਧਿਆਣੇ ਤੋਂ ਚੋਣ ਹਾਰ ਜਾਂਦਾ ਹੈ ਉਹ ਮੈਂਬਰ ਪਾਰਲੀਮੈਂਟ ਨਹੀਂ ਲੈਂਦਾ ਨਹੀਂ ਤੇ ਉਹ ਹੱਕ ਦੇ ਜੋਰ ਤੇ ਪੰਜਾਬ ਨੂੰ ਚੜਾਉਣ ਲਈ ਸਿੱਖ ਕੌਮ ਨੂੰ ਚੜਾਉਣ ਲਈ ਸਾਡੇ ਪੰਜਾਬ ਦੇ ਜਿੰਨੇ ਵੱਸਦੇ ਲੋਕ ਹੈ ਤੇ ਜੇ ਦੇ ਰਵਨੀਤ ਮਿੱਟੂ ਨੂੰ ਹਰਾਇਆ ਉਥੋਂ ਦੇ ਸਾਰੇ ਲੋਕਾਂ ਨੇ ਰਹਿ ਹਿੰਦੂਆਂ ਨੇ ਵੀ ਹਰਾਇਆ ਮੁਸਲਮਾਨਾਂ ਨੇ ਵੀ ਹਰਾਇਆ ਸਾਈਆਂ ਨੇ ਵੀ ਹਰਾਇਆ ਪੰਜਾਬ ਦੇ ਸਾਰੇ ਲੁਧਿਆਣੇ ਦੇ ਸਾਰੇ ਲੋਕਾਂ ਨੇ ਹਰਾਇਆ ਤੇ ਉਹਨੂੰ ਵਜ਼ੀਰ ਬਣਾ ਦੇਣਾ ਇੱਕ ਹਰਿਆ ਬੰਦਾ ਵਜ਼ੀਰ ਬਣ ਸਕਦਾ ਹੈ ਸੌਹ ਚੱਕ ਸਕਦਾ ਹੈ ਕਿ ਜਿੱਤਿਆ ਬੰਦਾ ਕਿਉਂ ਨਹੀਂ ਚੱਕ ਸਕਦਾ ਇਸ ਕਰਕੇ ਸਾਡੀ ਮੰਗ ਹੈ ਕਿ ਉਹਨੂੰ ਤੁਰੰਤ ਰਿਹਾ ਕੀਤਾ ਜਾਵੇ ਤੇ ਬੰਦੀ ਸਿੰਘ ਜਿਹੜੇ 33 ਸਾਲ ਤੋਂ ਬੈਠੇ ਆ ਉਹਨਾਂ ਨੂੰ ਵੀ ਰਿਹਾ ਕੀਤਾ ਜਾਵੇ ਜੇ 18 ਤਰੀਕ ਤੱਕ ਸੌਹ ਸਮਾਗਮ ਵਿੱਚ ਨਾ ਸ਼ਾਮਲ ਕੀਤਾ ਗਿਆ ਤੇ ਸਾਡੀ ਪਾਰਟੀ ਪੰਥ ਰਿਆਗ ਨੂੰ ਨਾਲ ਲੈ ਕੇ ਅਸੀਂ ਪੰਜਾਬ ਦੇ ਚੀ ਮੰਤਰੀ ਨੂੰ ਮਿਲਾਂਗੇ ਕਿਉਂਕਿ ਇਹਨਾਂ ਨੇ ਦੋਨਾਂ ਨੇ ਰਲ ਕੇ ਗੇਮ ਖੇਡ ਕੇ ਅਮਰਪਾਲ ਨੂੰ ਅੰਦਰ ਕੀਤਾ ਹੈ ਇਹ ਸਾਡੀ ਗੱਲ ਸੀ ਅਸੀਂ ਇੰਡੀਆ ਦੇ ਰਾਸ਼ਟਰਪਤੀ ਨੂੰ ਮਿਲ ਕੇ ਆਈਆਂ ਉਹਨਾਂ ਨੇ ਸਾਡੀ ਗੱਲ ਬੜੀ ਵਧੀਆ ਗੌਰ ਨਾਲ ਸੁਣੀ ਹੈ ਉਹਨਾਂ ਦੇ ਨੁਮਾਇੰਦੇ ਸੀਗੇ ਉਹਨਾਂ ਨੇ ਸਾਡੀ ਗੱਲ ਬੜੀ ਵਧੀਆ ਗੌਰ ਨਾਲ ਸੁਣੀ ਹੈ ਤੇ ਕਿਉਂਕਿ ਸਾਡਾ ਹੱਕ ਸੀ ਬੁਨਿਆਦੀ ਸੀ ਅਸੀਂ ਕੋਈ ਭੀਖ ਮੰਗਣ ਨਹੀਂ ਗਏ ਸੀ ਅਸੀਂ ਇੰਡੀਅਨ ਕਨਸਟੀਟਿਊਸ਼ਨ ਦੇ ਮੁਤਾਬਕ ਜਿਵੇਂ ਕਿ ਆਰਟੀਕਲ 14 19 21 ਦੇ ਮੁਤਾਬਕ ਅਸੀਂ ਬਰਾਬਰ ਹ ਫਰੀडम ਆਫ ਸਪੀਚ ਆ ਫਰੀडम ਆਫ ਐਕਸਪ੍ਰੈਸ਼ਨ ਹੈ ਇਸ ਕਰਕੇ ਕਾਨੂੰਨ ਦੇ ਮੁਤਾਬਕ ਉਹਨਾਂ ਨੇ ਚੋਣ ਲੜਿਆ ਸੀ ਤੇ ਇਹਨਾਂ ਨੇ ਜਮਹੂਰੀਅਤ ਦਾ ਕਤਲ ਕਰਦਾ ਨਹੀਂ ਤਾਂ ਅਗਲੇ ਦਿਨ ਇਹਨੂੰ ਰਿਆਕਰ ਦੇਣਾ ਉਹਨਾਂ ਦਾ ਬੁਨਿਆਦੀ ਹੱਕ ਸੀਗਾ ਤੇ ਦੂਜੇ ਪਾਸੇ ਕਹਿੰਨਾ ਇੱਕ ਮੁਸਲਮਾਨ ਕੌਮ ਦਾ ਆਗੂ ਜਿਹੜਾ ਰਸ਼ੀਦ ਇੰਜੀਨੀਅਰ ਰਸ਼ੀਦ ਆ ਉਹ ਮੈਂਬਰ ਆਫ ਪਾਰਲੀਮੈਂਟ ਬਣਿਆ ਤੇ ਭਾਈ ਉਹ ਪਹਿਲਾਂ ਐਮਐਲਏ ਸੀ ਸਾਡਾ ਵਧੀਆ ਮਿੱਤਰ ਸੀ ਬੜਾ ਇਮਾਨਦਾਰ ਬੰਦਾ ਬੜਾ ਸਾਊ ਬੰਦਾ ਉਹ ਵੀ ਜੇਲ੍ਹ ਚੋਂ ਬਿਠਿਆ ਉਹਨੂੰ ਵੀ ਸੌਂਚ ਚਾਉਣੀ ਚਾਹੀਦੀ ਹੈ ਕਾਨੂੰਨੀ ਚਾਰਾ ਜੋਈ ਕੀ ਕੀਤੀ ਗਈ ਹੈ ਹੁਣ ਤੱਕ ਤੁਹਾਡੇ ਕੋਲੋਂ ਇਹ ਸਾਰੇ ਕਾਨੂੰਨੀ ਚਾਰਾ ਜੋਈ ਜਿਹੜੀ ਸਭ ਤੋਂ ਵੱਡੀ ਹੈ ਜਿਹੜੀ ਕਾਨੂੰਨ ਬੌਂਦੀ ਹੈ ਇੰਡੀਆ ਦੀ ਪਾਰਲੀਮੈਂਟ ਤੇ ਜਿੱਥੇ ਕਾਨੂੰਨ ਬੰਦਦੇ ਆ ਕਾਨੂੰਨ ਘੜੇ ਬੈਠਦੇ ਆ ਅੱਜ ਕਾਨੂੰਨ ਤੇ ਬੈਠਣ ਵਾਲੇ ਕਾਨੂੰਨ ਘੜੇ ਅੱਜ ਜ਼ਾਲਮ ਬਣੇ ਬੈਠੇ ਆ ਉਹ ਅੱਤਵਾਦ ਫਲਾ ਰਹੇ ਆ ਉਹ ਰੈਡਿਕਲ ਰੁਪਈਆ ਅਪਣਾ ਰਹੇ ਆ ਉਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ ਤੇ ਜਦੋਂ ਕਾਨੂੰਨ ਦੀ ਵੱਡੀ ਜਿਹੜੀ ਚੋਣ ਆ ਉਹ ਪਾਰਲੀਮੈਂਟ ਦੀ ਚੋਣ ਅਮਰਪਾਲ ਜਿੱਤੀ ਗਿਆ ਤੇ ਇਹ ਤੁਮਗਰੀ ਗੱਲ ਤਾਂ ਕੋਈ ਰਹਿ ਨਹੀਂ ਜਾਂਦੀ ਕਾਨੂੰਨ ਦੇ ਜਿੱਥੇ ਕਾਨੂੰਨ ਬਣਦੇ ਆ ਜਿੱਥੇ ਕਾਨੂੰਨ ਘੜੇ ਆ ਉਹ ਚੋਰ ਤੋਂ ਜਿੱਤ ਗਿਆ ਇਸ ਕਰਕੇ ਉਹ ਕਾਨੂੰਨ ਦੇ ਰੱਖੇ ਕਾਨੂੰਨ ਨੂੰ ਆਪ ਨਹੀਂ ਮੰਨ ਰਹੇ ਤੇ ਇਹ ਭਾਈ ਅਮਰਤਪਾਲ ਤੇ ਅਸੀਂ ਸਾਰੇ ਕਾਨੂੰਨ ਨੂੰ ਮੰਨਣ ਵਾਲੇ ਬੰਦੇ ਤੇ ਅਸੀਂ ਪੰਜਾਬ ਦੇ ਪੀਸ ਚਾਹਣਾ ਚਾਹੁੰਦੇ ਆ ਇੱਕ ਮੈਂ ਤੁਹਾਨੂੰ ਕਹਿਣਾ ਇਹ ਜਿਹੜੇ ਲੀਡਰ ਹੈ ਨਾ ਇਹ ਪੰਥ ਦਾ ਕੰਮ ਕਰਦੇ ਆ ਨਾ ਪੰਜਾਬ ਦਾ ਕਰਦੇ ਆ ਨਾ ਵਪਾਰੀਆਂ ਦੀ ਗੱਲ ਸੁਣਦੇ ਆ ਨਾ ਮਜ਼ਦੂਰਾਂ ਦੀ ਗੱਲ ਸੁਣਦੇ ਆ ਨਾ ਆਪਣੀ ਕੌਮ ਦੀ ਗੱਲ ਸੁਣਦੇ ਆ ਨਾ ਸੋਸ਼ਲ ਮੀਡੀਆ ਤੇ ਜ਼ੁਲਮ ਹੋਈ ਜਾਂਦਾ ਉਹਨਾਂ ਤੇ نیٹ ਬੰਦ ਕਰ ਉਹਨਾਂ ਦੇ ਚੈਨਲ ਬੰਦ ਕੀਤੇ ਜਾਂਦੇ ਆ ਡੈਮੋਕ੍ਰੇਸੀ ਦੇ ਪਿੱਲਰ ਦੇ ਉੱਤੇ ਬਹੁਤ ਵੱਡਾ ਧੱਬਾ ਲਾ ਦਿੱਤਾ ਜਾਂਦਾ ਜੇ ਭਾਈ ਇਹ ਤੁਹਾਡੇ ਚੈਨਲ ਬੰਦ ਕਰ ਦਿੰਦੇ ਆ ਵੱਡ ਸੈਟਾ ਤੁਹਾਡੀਆਂ ਬੰਦ ਕਰ ਦਿੰਦੇ ਆ ਤੇ ਫਿਰ ਇਹ ਜਮਹੂਰੀਅਤ ਦਾ ਕਤਲ ਕਰਨ ਨਾ ਕੌਣ ਆ ਲਿਆ ਉਹੀ ਪਾਰਲੀਮੈਂਟ ਜਿਹੜੇ ਕਾਨੂੰਨ ਬਣਾਉਂਦੀ ਹੈ ਤੇ ਫਿਰ ਮੈਂ ਅੱਜ ਪੂਰੀ ਦੁਨੀਆ ਨੂੰ ਕਹਿਣਾ ਚਾਹਣਾ ਹੈ ਕਿ ਅੱਜ ਸਾਰੀ ਦੁਨੀਆ ਵੇਖੇ ਇਹ ਆਵਾਜ਼ ਅਮਰੀਕਾ ਕੈਨੇਡਾ ਜਰਮਨ ਫਰਾਂਸ ਦੇ ਵਿੱਚੋਂ ਉੱਠ ਰਹੀ ਹੈ ਤੇ ਇਹ ਆਵਾਜ਼ ਬਹੁਤ ਵੱਡੀ ਉੱਠੂਗੀ ਤੇ ਇਸ ਕਰਕੇ ਇੰਡੀਆ ਦਾ ਅੱਜ ਬਿਲਕੁਲ ਜਮਹੂਰੀਅਤ ਦਾ ਜਨਾਜ਼ਾ ਨਿਕਲ ਗਿਆ ਜਿਹੜੇ ਅਮਰਤਪਾਲ ਨੂੰ ਰਿਹਾਨੀ ਕਰ ਸਕਦੇ ਤੁਸੀਂ ਕਹਿ ਰਹੇ ਹੋ ਕਿ 18 ਤੱਕ ਕਰਿਆ ਆਪੀ ਸੋਤ ਵਿੱਚ ਕਈ ਜਿਹੇ ਦੀ ਚੀਜ਼ ਨਹੀਂ ਹਾਂ ਹਾਂ ਸੀ ਪੰਜਾਬ ਦੇ ਮੁਸਲਮਾਨ ਨੂੰ ਮਿਲਾਂਗੇ ਉਸ ਤੋਂ ਪਹਿਲਾਂ ਹੀ ਤੁਸੀਂ ਜਿਹੜਾ ਹੈਗਾ ਐਪੜ ਕਿਉਂ ਨਹੀਂ ਕਰਦੇ ਹੈਗੇ ਅਸੀਂ ਉਸ ਤੋਂ ਵੱਡੀ ਜਗ੍ਹਾ ਤੇ ਰਾਸ਼ਪਤੀ ਨੂੰ ਮਿਲਿਆ ਹੈ ਤੇ ਫੇਰ ਉਹਦੀ ਟੋਕ ਨਹੀਂ ਰਹਿ ਜਾਂਦੀ ਕਿ ਵੀ ਰਾਸ਼ਪਤੀ ਇਸ ਤੇ ਨੋਟਿਸ ਲੈਂਦੇ ਆ ਕਿ ਨਹੀਂ ਲੈਂਦੇ ਤੇ ਇਸ ਕਰਕੇ ਉਦੋਂ ਬਾਅਦ ਕਿਉਂਕਿ ਇਹਨਾਂ ਦੋਨਾਂ ਨੇ ਮਿਲ ਕੇ ਗੇਮ ਖੇਡੀ ਆ ਉਸ ਤੋਂ ਬਾਅਦ ਅਸੀਂ ਪੰਜਾਬ ਦੇ ਵਿੱਚ ਵੀ ਉਹਨਾਂ ਨੂੰ ਮਿਲ ਕੇ ਆਪਦੀ ਗੱਲ ਰੱਖਾਂਗੇ। ਅੱਛਾ ਤੁਸੀਂ ਰਾਸ਼ਟਰਪਤੀ ਦੇ ਰੂਪ ਤੇ ਮਿਲ ਕੇ ਆਇਆ ਹੈਗਾ। ਕੀ ਗੱਲਬਾਤ ਹੋਈ ਉਹਦੇ ਦੀ ਗੱਲਬਾਤ ਆ ਵੀ ਸਾਡਾ ਰਾਈਟ ਹੈਗਾ ਆਰਟੀਕਲ 75 ਦੇ ਤਹਿਤ ਸਾਡਾ ਰਾਈਟ ਬਣਦਾ ਹੈ। ਕਿ ਅਸੀਂ ਕਿਹਾ ਜੇ ਰਵਨੀਤ ਮਿੱਟੂ ਤੇ ਹੋਰ ਸਾਰੇ ਸੋਚ ਸਕਦੇ ਆ ਕਿ ਆਰਟੀਕਲ 14 19 ਦੇ ਮੁਤਾਬਕ ਬਰਾਬਰਤਾ ਤੇ ਇਸ ਕਰਕੇ ਉਹਦੇ ਤੇ ਕੋਈ ਇਲਜ਼ਾਮ ਹੀ ਨਹੀਂ ਬਣਦਾ ਇਸ ਕਰਕੇ ਗੈਰ ਕਾਨੂੰਨੀ ਉਹਦੇ ਤੇ ਜ਼ੁਲਮ ਕਰਕੇ ਉਹਨੂੰ ਅੰਦਰ ਰੱਖਿਆ ਹੋਇਆ ਹੈ। ਤੇ ਉਹਨਾਂ ਨੇ ਸਾਡੀ ਗੱਲ ਬੜੇ ਧਿਆਨ ਨਾਲ ਸੁਣ ਲਈ ਐ ਤੇ ਮੈਮੋਰੰਡਮ ਸਾਨੂੰ ਲੈ ਕੇ ਰਿਸੀਵ ਕਰਕੇ ਇੱਕ ਕਾਪੀ ਇੰਗਲਿਸ਼ ਦੀ ਤੇ ਇੱਕ ਪੰਜਾਬੀ ਦੀ ਸਾਨੂੰ ਦੇ ਦਿੱਤੀ ਐ। ਇਹਦਾ ਤੁਹਾਨੂੰ ਕੋਈ ਅਮਲ ਕਰਾਉਣਾ। ਕਿਉਂ ਨਾ ਕਰਨਗੇ? ਅਮਲ ਕਰਨਾ ਹੀ ਪੈਣਾ। ਸੱਚ ਸੱਚ ਰਹਿੰਦਾ, ਛੁੱਟ ਛੁੱਟ ਰਹਿੰਦਾ। ਸਰ ਸਰਦੋਰ ਸਾਹਿਬ ਪ੍ਰਸ਼ਾਸਨ ਦੀ ਗੱਲ ਕਰੀਏ ਕਿਉਂਕਿ ਇਹਨਾਂ ਵੱਲੋਂ ਜਿਹੜਾ ਹੈਗਾ ਅਮਰਪਾਲ ਦੀ ਰਿਹਾਈ ਸੰਬੰਧੀ ਪਹਿਲਾਂ ਕਾਗਜ਼ਬੰਦ ਤਿਆਰ ਕੀਤੇ ਜਾਣਾ ਕਿ ਉਹਨਾਂ ਨਾਲ ਗੱਲਬਾਤ ਹੁੰਦੀ ਇਸ ਤਰ੍ਹਾਂ। ਵੇਖੋ ਸਾਡਾ ਡਿਊਟੀ ਬਣਦੀ ਆ ਕਿ ਸਾਡਾ ਮੈਂਬਰ ਆਫ ਪਾਰਲੀਮੈਂਟ ਜਿਵੇਂ ਇਹ ਇੱਕ ਇੱਕੇ ਪਰਿਵਾਰ ਨੂੰ ਜੇ ਅਸੀਂ ਤੁਹਾਡੇ ਲਈ ਆ ਕਰ ਲੇ ਅਸੀਂ ਆ ਕੰਮੇ ਛੋਟੀਆਂ ਗੱਲਾਂ ਹੁੰਦੀਆਂ ਉਹਨਾਂ ਨੇ ਆਪਣਾ ਕੌਮ ਤੇ ਪੰਜਾਬ ਲਈ ਜਿਹੜਾ ਕੰਮ ਕੀਤਾ ਸਾਡੀ ਆਪਣੀ ਰੋਟੀ ਆ ਆਪ ਮੁਹਾਰੇ ਹੀ ਇਹ ਸਾਰਿਆਂ ਨੂੰ ਇਸ ਮੱਗ ਤੋਂ ਉਠਾਉਣਾ ਚਾਹੀਦਾ ਹੁਣ ਅਮਰੀਕਾ ਕੈਨੇਡਾ ਜਰਮਨ ਫਰਾਂਸ ਦੇ ਵਿੱਚ ਸਾਡਾ ਜਸਪ੍ਰੀ ਸਿੰਘ ਵਕੀਲ ਆ ਤੇ ਹੋਰ ਹਿਊਮਨ ਰਾਈਟਸ ਚਤਵੰਧੀਆ ਖਾ ਰਹੀਆਂ ਤੇ ਭਾਈ ਸਰਬਜੀਤ ਸਿੰਘ ਜਿਨ੍ਹਾਂ ਨੂੰ ਬਹੁਤ ਵੱਡੀ ਬਹੁਮਤ ਦੇ ਨਾਲ ਜਿਤਾ ਕੇ ਉਹਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਭੇਜਿਆ ਤੇ ਫਿਰ ਭਾਈ ਉਹਨਾਂ ਨੇ ਆਵਾਜ਼ ਠਾਤੀ ਤੇ ਸਾਡਾ ਵੈਸੇ ਡਿਊਟੀ ਬਣਦੀ ਐ ਅਸੀਂ ਆਪਦੀ ਡਿਊਟੀ ਨਿਭਾ ਰਹੇ ਹਾਂ